ਸਾਰੇ ਵੀਰਾਂ ਦਾ, ਆਇਆ ਹੋਇਆ ਪੱਤਰਕਾਰ ਸਾਹਿਬਾਨ ਦਾ, ਉਰੇ ਆਏ ਨੂੰ ਜੀ ਆਇਆਂ ਨੂੰ ਆਖਦਾ। ਅੱਜ ਕੱਲ੍ਹ ਜਿਵੇਂ ਨਵਾਂ ਗਰਾਉਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਵਿੱਚ ਅੱਜ ਕੱਲ੍ਹ ਵੀਡੀਓ ਚੱਲ ਰਹੀ ਹੈ, ਉਸ ਵੀਡੀਓ ਦੇ ਸੰਬੰਧ ਵਿੱਚ ਲਗਾਤਾਰ ਆ ਰਿਹਾ ਨਵੇਂ ਗਰਾਊਂਡ ਦੇ ਵਿੱਚ ਭ੍ਰਸ਼ਟਾਚਾਰ ਦੇ ਆਰੋਪ ਲੱਗ ਰਹੇ ਨੇ ਤੇ ਵੀਡੀਓ ਵੀ ਕਈ ਥਾਂ ਤੇ ਚੱਲ ਰਹੀ ਹੈ, ਜਿਹਦੇ 'ਚ MC ਦੀ ਬਦਨਾਮੀ ਹੋ ਰਹੀ ਹੈ। ਔਰ ਸਾਡੇ ਇੱਕ MLA ਜੀ ਹੈ ਮੈਡਮ ਅਨਮੋਲ ਗਗਨ ਮਾਨ, ਉਹ ਵੀ ਕਈ ਵਾਰੀ ਸਟੇਜਾਂ ਤੇ ਬਹੁਤ ਕੁਝ ਕਹਿ ਚੁੱਕੇ ਹੈ ਜੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ, ਨਵਾਂ ਗਰਾਉਂ ਦੇ ਵਿੱਚ ਸਾਰੇ ਲੋਕ ਇੱਕ ਜਿਹੇ ਜਿਹੇ ਨਹੀਂ ਹੈ ਜੀ। ਉਹਨਾਂ ਦੀ ਜਿਹੜੀ ਵਰਡਿੰਗ ਹੈ, ਜਿਹੜਾ ਉਹ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਜਾਂ ਪ੍ਰੈਸ ਰਹੇ ਸਾਰਵਜਨਿਕ ਸਥਾਨਾਂ ਤੇ ਕਈ ਵਾਰੀ ਉਹ ਕਹਿ ਚੁੱਕੇ ਹੈ ਕਿ ਨਵਾਂ ਗਰਾਉਂ ਦੇ ਕਮੇਟੀ ਦੇ ਜਿਹੜੇ MC ਨੇ ਉਹ ਭ੍ਰਸ਼ਟ ਨੇ। ਮੈਂ ਤੁਹਾਨੂੰ ਯਾਦ ਦਿਲਾਉਣਾ ਚਾਹੁੰਦਾ ਜੀ, ਮੈਂ ਹਮੇਸ਼ਾ ਹੀ ਨਵਾਂ ਗਰਾਉਂ ਦੀ ਬਿਹਤਰੀ ਵਾਸਤੇ ਹਰੇਕ ਉਸ ਦੇ ਵਾਸਤੇ ਖੜ੍ਹਾ ਜੀ। ਮੇਰੇ ਕੋਲ ਕਈ ਐਸੇ ਉਦਾਹਰਨ ਹੈ ਜੀ, ਜਿਹਦੇ 'ਚ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਮੈਂ ਉਹਨਾਂ ਨਾਲ ਲੜਦਾ ਰਿਹਾ। ਇਸ ਤਰ੍ਹਾਂ ਹੀ ਮੇਰੇ ਨਾਲ ਵਾਕਿਆ ਹੋਇਆ, ਇਸ ਪਿਛਲੇ ਦੋ ਸਾਲ ਪਹਿਲਾਂ ਦੀ ਗੱਲ ਹੈ, ਜਦ ਮੈਂ ਇੱਕ ਸਤਾਰਾਂ ਪੁਆਇੰਟ ਇੱਕ ਜਿਹੜਾ ਕੰਮ ਸੀਗਾ ਮੇਰਾ ਹੈ ਦੋ ਹਜ਼ਾਰ ਤੇਈ ਦਾ ਪਹਿਲੇ ਮਹੀਨੇ, ਜਨਵਰੀ ਦੋ ਹਜ਼ਾਰ ਤੇਈ ਦਾ ਪਹਿਲੇ ਮਹੀਨੇ ਆ ਸਤਾਰਾਂ ਪੁਆਇੰਟ ਇੱਕ ਦਾ ਕੰਮ ਜਿਹੜਾ ਮੇਰਾ ਲੱਗਿਆ, ਉਹ ਲੱਗਿਆ ਕਦ ਸੀਗਾ ਜੀ? ਇਹ ਅੱਠ ਛੇ ਦੋ ਹਜ਼ਾਰ ਚੌਵੀ ਨੂੰ, ਜਿਹਦੇ 'ਚ ਅਬ ਪ੍ਰਧਾਨ ਪਤੀ ਵੀ ਹੋਰ ਵੀ ਸਾਰੇ ਸਾਹਿਬ MC ਸਾਹਿਬਾਨ ਸੇ ਸਾਰਾ। ਮੈਂ ਵੀ ਬੜਾ ਖੁਸ਼ ਹਾਂ, ਮੇਰੇ ਵਾਰਡ ਦਾ ਕੰਮ ਹੋ ਗਿਆ ਜੀ, ਸ਼ੁਰੂ ਹੋ ਗਿਆ ਜੀ, ਸ਼ੁਰੂ ਹੋ ਗਿਆ। ਬੜੀ ਖੁਸ਼ੀ ਹੋਈ, ਲੱਡੂ ਵੰਡੇ ਜੀ ਵੀ ਚਲੋ ਕੁਛ ਤਾਂ ਕੰਮ ਸਟਾਰਟ ਹੋਇਆ ਮੇਰਾ। ਸਟਾਰਟ ਹੋਣ ਤੋਂ ਬਾਅਦ ਇਹ ਵੀਹ ਦਿਨਾਂ ਬਾਅਦ ਬੰਦ ਹੋ ਗਿਆ ਜੀ। ਬੰਦ ਹੋ ਗਿਆ ਤਾਂ ਮੈਂ ਪੜਤਾਲ ਕੀਤੀ ਵੀ ਬੰਦ ਕਿਉਂ ਹੋ ਗਿਆ। ਉਹ ਕਹਿੰਦੇ ਜੀ ਲਾ ਰਿਹਾ ਜੀ, ਲੇਬਰ ਨਹੀਂ ਹੈ, ਇਹ ਨਹੀਂ ਹੈ, ਫਲਾਣਾ ਨਹੀਂ, ਢਿਮਕੜਾ ਨਹੀਂ। ਤੇ ਫਿਰ ਉਸ ਤੋਂ ਬਾਅਦ ਮੈਂ ਇਹਨਾਂ ਦੀ ਲਿਖਤੀ ਕੰਪਲੇਂਟ ਕਰੀ ਜੀ, ਜਿਹੜੀ ਕੰਪਲੇਂਟ ਕਰੀ ਅੱਠ ਸੱਤ ਦੋ ਹਜ਼ਾਰ ਚੌਵੀ ਨੂੰ। ਇਹ ਅੱਠ ਸੱਤ ਦੋ ਹਜ਼ਾਰ ਚੌਵੀ ਹੈ ਜੀ ਜਿਹਦੀ ਕੰਪਲੇਂਟ ਕਰੀ ਮੈਂ। ਉਸ ਤੋਂ ਬਾਅਦ ਮੈਨੂੰ ਕੋਈ ਜਵਾਬ ਨਹੀਂ ਆਇਆ। ਫਿਰ ਰਿਪੀਟ ਕੰਪਲੇਂਟ ਕੀਤੀ ਮੈਂ ਇਹ ਸੱਤ ਇੱਕ ਦੋ ਹਜ਼ਾਰ ਪੱਚੀ ਨੂੰ। ਉਸ ਤੋਂ ਬਾਅਦ ਵੀ ਮੈਨੂੰ ਨਹੀਂ ਆਇਆ ਤਾਂ ਤੇਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਜੇਈ ਨੂੰ ਈਓ ਸਾਹਿਬ ਨੇ ਇਹਨੂੰ ਮਾਰਕ ਕਰਤਾ ਔਰ ਹਾਲੇ ਤੱਕ ਕੰਮ ਉਹ ਮੇਰਾ ਨਹੀਂ ਹੋਇਆ। ਮੈਂ ਪੜਤਾਲ ਤੇ ਲੱਗ ਗਿਆ, ਮੈਂ ਕਿਹਾ ਇਹ ਕੀ ਹੋ ਰਿਹਾ, ਨਵੇਂ ਗਰਾਊਂਡ ਦਾ ਕੀ ਹੈ? ਜਿਹੜੇ ਹੁਣ ਅੱਜ ਕੱਲ੍ਹ ਮੀਡੀਆ 'ਚ ਚੱਲ ਰਿਹਾ, ਪ੍ਰੈਸ ਮੀਡੀਆ 'ਚ ਜਾਂ ਸੋਸ਼ਲ ਮੀਡੀਆ 'ਚ ਕਿ ਭ੍ਰਸ਼ਟ ਨੇ, ਭ੍ਰਸ਼ਟ ਨੇ, ਜਾਣੀਏ ਸੱਚਾਈ ਕੀ ਹੈ। ਤੇ ਪਤਾ ਲੱਗਦਾ ਵੀ ਇੰਨੇ ਕੰਮ ਜਿਹੜੇ ਹੈਗੇ ਉਹਨਾਂ ਵਿੱਚੋਂ ਇੱਕ ਬੜੀ ਮਜ਼ੇਦਾਰ ਵਾਲੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮਤਾ ਨੰਬਰ ਸੇਮ ਦੋ ਹਜ਼ਾਰ ਤੇਈ ਦੇ ਵਿੱਚ ਕੰਮ ਹੋਇਆ ਹੈ ਇੱਕ ਵਾਰਡ ਨੰਬਰ, ਲੜੀ ਨੰਬਰ ਇੱਕ ਔਰ ਦੋ, ਚੌਵੀ ਚੌਵੀ ਲੱਖ ਦੇ, ਮਤਲਬ ਚੌਵੀ ਪੁਆਇੰਟ ਕੁਛ, ਚੌਵੀ ਪੁਆਇੰਟ ਕੁਛ ਦੇ ਕੰਮ ਪਾਸ ਹੋਏ ਜੀ। ਉਹ ਸਿਰਫ ਰੋਡ ਗਲੀ ਦੇ ਹੈ।
ਉਹ ਮਹੀਨਾ ਪਹਿਲਾ ਮਹੀਨਾ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦਾ ਬਿੱਲ ਬੁੱਲ ਕੱਟ ਗਿਆ, ਵਰਕਆਊਟ ਕੱਟ ਗਿਆ, ਸਭ ਕੁਝ ਹੋ ਗਿਆ ਜੀ, ਜਿਹੜੇ ਮੈਂ ਆਰਟੀਆਈ ਰਾਹੀਂ ਮੰਗੇ ਵੀ ਹੈ। ਉਸ ਤੋਂ ਬਾਅਦ ਫਿਰ ਠੀਕ ਨੌਂ ਮਹੀਨੇ ਬਾਅਦ ਫਿਰ ਮੀਟਿੰਗ ਹੁੰਦੀ ਹੈ ਸਾਡੀ, ਦਸਵੇਂ ਮਹੀਨੇ ਮੀਟਿੰਗ ਹੁੰਦੀ ਹੈ। ਉਹਦੇ ਵਿੱਚ ਮ- ਇਹ ਹੈਗਾ ਮਤਾ ਨੰਬਰ ਇੱਕ ਸੌ ਛੱਬੀ ਦਾ ਇਕਾਸਠ ਔਰ ਬਾਸਠ, ਸੇਮ ਕੰਮ ਰਿਪੇਅਰ ਦਾ ਦਸ ਤੋਂ ਲੈ ਕੇ ਇੱਕ ਤੱਕ ਚੌਵੀ ਪੁਆਇੰਟ ਨੜਿੰਨਵੇਂ ਦਾ ਔਰ ਵਾਰਡ ਨੰਬਰ ਇੱਕੀ ਤੋਂ ਲੈ ਕੇ ਗਿਆਰਾਂ ਤੱਕ ਚੌਵੀ ਪੁਆਇੰਟ ਨੜਿੰਨਵੇਂ ਦਾ। ਕਹਿਣ ਦਾ ਭਾਵ ਹੈ ਮਿੱਤਰੋ, ਦੋਸਤੋ, ਇਹ ਹੈ ਕਿ ਤੇਈ ਤੇਈ ਚੌਵੀ ਚੌਵੀ ਲੱਖ ਦਾ ਰਿਪੇਅਰ, ਇਹ ਤੇਈ ਚੌਵੀ ਲੱਖ ਦਾ ਰਿਪੇਅਰ, ਮਤਲਬ ਕਹਿ ਲਓ ਕਿ ਲਾ ਲਓ ਪੱਚੀ ਪੱਚੀ ਲੱਖ ਦੇ ਹੋ ਗਏ ਤਾਂ ਪੱਚੀ ਪੱਚੀ ਪੰਜਾਹ, ਪੱਚੀ ਪੱਚੀ ਪੰਜਾਹ, ਇੱਕ ਕਰੋੜ ਦਾ ਜਿਹੜਾ ਕੰਮ ਹੈ ਉਹ ਨੌਂ ਮਹੀਨੇ ਵਿੱਚ ਪਾਸ ਕਰਾਇਆ ਇਹਨਾਂ ਨੇ। ਇੱਕ ਕਰੋੜ ਦੀ ਰੋਡ ਗਲੀ ਮੇਰੇ ਵਾਰਡ 'ਚ ਤਾਂ ਇੱਕ ਵੀ ਢੱਕਣ ਨਹੀਂ ਲੱਗੇ ਜੀ। ਮੈਂ ਉਹ ਕਹਿੰਦਾ ਰਿਹਾ ਸਾਰਾ, ਜਦ ਮੇਰੇ ਇਹੀ ਕੰਮ ਨਹੀਂ ਹੋ ਰਹੇ ਤਾਂ ਅੱਗੇ ਕਿੱਦਾਂ ਹੋਏਗਾ? ਇੱਕ ਇਹ ਸਾਰੇ ਚੀਜ਼ਾਂ ਨੂੰ ਦੇਖਦੇ ਹੋਏ ਲੱਗਦਾ ਤਾਂ ਜ਼ਰੂਰ ਹੈ ਕੰਮ ਨਗਰ ਕੌਂਸਲ ਵਿੱਚ ਜ਼ਰੂਰ ਕੁਛ ਨਾ ਕੁਛ ਗੜਬੜ ਹੋ ਰਹੀ ਜੀ। ਮੈਂ ਆਪਣੀ ਕੰਪਲੇਂਟਾਂ ਹਮੇਸ਼ਾ ਕਰਦਾ ਰਹਿੰਦਾ ਸੀ ਜੀ, ਹਰੇਕ ਕਮੇਟੀ ਹਾਊਸ ਮੀਟਿੰਗ ਵਿੱਚ ਮੈਂ ਹੀ ਖੜ੍ਹ ਕੇ ਬੋਲਦਾ ਸੀਗਾ ਕਿ ਇਹ ਜਿਹੜੀ ਕਮੇਟੀ ਦੇ ਵਿੱਚ ਕਾਲਾ ਮਾਲ ਚੱਲ ਰਿਹਾ ਜੀ। ਹੁਣ ਮੈਡਮ ਵਿੱਚ ਮੈਂ ਕਹੀ ਜਾਂਦੀ ਹੈ ਕਿ ਭ੍ਰਸ਼ਟਾਚਾਰ ਨੇ, ਭ੍ਰਸ਼ਟ ਨੇ, ਤੇ ਮੈਂ ਇਹ ਮੈਡਮ ਨੂੰ ਯਾਦ ਦਿਲਾਉਣਾ ਚਾਹੁੰਦਾ ਕਿ ਮੈਡਮ ਜੀ, ਅਨਮੋਲ ਗਗਨ ਮਾਨ ਜੀ, ਤੁਸੀਂ ਸਾਡੇ ਵਿਧਾਇਕ ਹੋ, ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਦੇ ਬਾਵਜੂਦ ਤੁਸੀਂ ਕਹੀ ਜਾਂਦੇ ਹੋ, ਨਾਂ ਲੈ ਕੇ ਕਹੀ ਜਾਂਦੇ ਹੋ ਕਿ ਇਹ ਭ੍ਰਸ਼ਟ ਹੈ। ਤੁਸੀਂ ਕਿਉਂ ਨਹੀਂ ਵਿਜੀਲੈਂਸ ਇਨਕੁਆਇਰੀ ਕਰਾਉਂਦੇ ਹੋ? ਕਿਆ ਤੁਹਾਡੀ ਸਰਕਾਰ ਦੇ ਵਿੱਚ ਇੰਨੀ ਵੀ ਨਹੀਂ ਹੈ ਕਿ ਤੁਸੀਂ ਵਿਜੀਲੈਂਸ ਇਨਕੁਆਇਰੀ, ਚਲੋ ਡੇਰਾ ਬਸੀ ਹੋਈ ਹੈ, ਹੋਰ ਪਾਸੇ ਹੋਏ ਹੈ, ਇੱਧਰ ਕਿਉਂ ਨਹੀਂ ਹੋਈ ਹੈ ਜੀ? ਇੱਧਰ ਵੀ ਇਨਕੁਆਇਰੀ ਹੋਣੀ ਚਾਹੀਦੀ, ਜਿਹਦੇ 'ਚ ਸਾਫ਼ ਪਤਾ ਲੱਗ ਜਾਏ ਕਿ ਅਫਸਰ ਇਨਵੋਲਵ ਨੇ ਕਿ ਕੌਣ ਇਨਵੋਲਵ ਹੈ, ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ। ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਜਦ ਵੀ ਮੈਂ ਆਵਾਜ਼ ਉਠਾਉਂਦਾ ਨਾ ਇਸ ਚੀਜ਼ਾਂ ਦੀ, ਤੇ ਇਹ ਚੀਜ਼ਾਂ ਦੀ ਪਹਿਲੀ ਗੱਲ ਤਾਂ ਮਤਾ ਜਿਹੜਾ ਪਾਸ ਹੁੰਦਾ ਉਹਦੇ ਵਿੱਚ ਮਤਾ ਕੁਝ ਹੋਰ ਹੁੰਦਾ ਹੈ ਤੇ ਪ੍ਰੋਸੀਡਿੰਗ ਉਹਦੇ 'ਚ ਕੁਝ ਹੋਰ ਲਿਖੀ ਜਾਂਦੀ ਹੈ। ਜਿਹੜਾ ਜਾਬਤਾ ਉਹਦੀ ਜਦ ਅਗਲੀ ਮੀਟਿੰਗ ਹੁੰਦੀ ਉਹਦੀ ਪੁਸ਼ਟੀ ਵੀ ਨਹੀਂ ਕਰਾਈ ਜਾਂਦੀ ਸਾਡੇ ਤੋਂ। ਉਹਦਾ ਇਹ ਕਾਰਨ ਹੈ ਕਿ ਮੈਂ ਇਹੀ ਕਿਸੇ ਦਾ ਕੰਮ ਸਾਰਾ ਕੰਮ ਦੇ ਵਿੱਚ ਇਹ ਹਾਊਸ ਮੀਟਿੰਗ ਹੋਈ ਸੀ ਜੀ, ਉਹਦੇ ਵਿੱਚ ਸਾਰੇ ਪਾਰਸ਼ਦ ਪਤੀ ਉੱਥੇ ਪਹੁੰਚੇ ਸੀਗੇ, ਜਿਹੜੀ ਮੈਂ ਪਿਛਲੇ ਫਰਵਰੀ ਦੀ ਗੱਲ ਕਰ ਰਿਹਾ, ਔਰ ਉਸ ਫਰਵਰੀ ਵਿੱਚ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਦੀ ਪਾਰਸ਼ਦਾਂ ਦੇ ਸਾਈਨ ਤੋਂ ਬਗੈਰ ठेकेदार को नहीं किया जाएगा भुगतान। ये हमने मता डाला था जी भी, ताकि जवाब कौन देता है? MC। लोग किससे पूछते हैं? MC से। जब मेरा आधा अधूरा काम, एक काम हुआ वो भी आधा अधूरा, मैं क्या किसको जा करके बताऊं? फिर हमने मता पास कराया था जी ये कि इसमें आ, जो है पार्षद उस जिस वार्ड के काम हो रहा है उस पार्षद की एक एनओसी लेनी जरूरी है।
ये बीच में काम छोड़ जाते हैं, अधूरे काम पड़े हैं जहाँ, तभी ये सारे मीडिया में ऐसी अफवाहें फैलती हैं, ऐसा होता है। इनको विजिलेंस जांच करानी चाहिए। और मैडम साहिबा, खास करके आपसे विनती है कि आपकी सरकार है, आप स्टेजों पे मत बोलो कि हाँ, ये भ्रष्ट है। भ्रष्ट है तो उनके फिर इंक्वायरी क्यों नहीं कराते? कराओ, मैं भी आपके साथ होऊंगा और सारा आपके साथ, नया गांव आपके साथ होएगा। अस्सी परसेंट जो है ना, आपके अस्सी परसेंट जो है, पार्षद ने ये भी आरोप लगाया, मैं लगा रहा हूँ कि अस्सी परसेंट निर्माण कार्य नया गांव में बिना नक्शे पास के हो रहे हैं। क्यों नहीं आप एक ऐसा कानून लाते जो उसके सारे नक्शे पास हो? नक्शे पास होने के बाद आमदन आएगी, कमेटी में काम होगा, लेकिन नहीं। अब इन सारों चीज़ों से और क्या है इनका, देखो ये मिली भुगत। कांसल में हाई कोर्ट ने, उच्च न्यायालय ने रोक लगा रखी है, लेकिन धड़ल्ले से काम हो रहा। वहाँ रोड गलियां भी बन रही है, रजिस्ट्रियां भी हो रही है। वो किसकी मिली भुगत से हो रही जी? किसकी मिली भुगत से हो रही है? सरकार की मिली भुगत से हो रही है, कमेटी की मिली भुगत से हो रही है और जाकर के तहसीलदार की मिली भुगत से हो रही है। वो किसके हैं? क्वेश्चन यही उठता, किसके हैं? अनमोल गगन मान जी, आप बेहतर ही जानते हैं नया गांव को। अगर जब आप कहते हैं करप्ट तो उसको साबित कीजिए, साबित कीजिए। जो असली है उनको पकड़ा जाना चाहिए। मैं अभी भी कह रहा हूं, मैं आपके साथ होऊंगा, लेकिन आप सिर्फ स्टेजों पे ही बोलना जानते हैं। चुटकियों में आपने एम एस पी दी थी, वो ऐसी आपने चुटकियों में यही बातें कहना जानते हैं। इसके ऊपर अमल लाइए। मेरा सीधा सीधा आपसे यही है, इसके ऊपर अमल लाइए। जो दोषी है उनको पकड़िए, उनको सजा दीजिए जी।
ਅ, ਭ੍ਰਸ਼ਟਾਚਾਰ ਦਾ ਜਿਵੇਂ ਪ੍ਰਮੋਦ ਜੀ ਨੇ ਦੱਸਿਆ ਹੈ, ਲਗਾਤਾਰ ਅਨਮੋਲ ਗਗਨ ਮਾਨ ਵੱਲੋਂ ਹਮੇਸ਼ਾ ਇਸ ਮੁੱਦੇ ਨੂੰ ਚੱਕਿਆ ਜਾਂਦਾ ਕਿ ਭ੍ਰਸ਼ਟਾਚਾਰ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ। ਮੈਨੂੰ ਲੱਗਦਾ ਜਿੰਨੇ ਇੱਥੇ ਪੱਤਰਕਾਰ ਬੈਠੇ, ਆਪਾਂ ਨੂੰ ਵੀ ਪਤਾ ਕਿ ਹਰ ਆਈ ਵਾਰੀ ਮੈਡਮ ਜਦੋਂ ਵੀ ਨਵੇਂ ਗਾਉਂ ਹੋਈ, ਪਹਿਲਾਂ ਤਾਂ ਆਉਂਦੀ ਨਹੀਂ ਹੈ, ਦੋ ਜਾਂ ਚਾਰ ਵਾਰ ਆਈ ਹੋਣੀ ਹੈ, ਔਰ ਭ੍ਰਸ਼ਟਾਚਾਰ ਦੀ ਗੱਲ ਕਰਦੀ ਹੈ। ਚਾਹੇ ਉਹ ਨਦੀ ਵਾਲੇ ਪਾਸੇ ਜਦੋਂ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਉਹ ਚੱਲ ਰਿਹਾ ਸੀ, ਉਦੋਂ ਆਏ ਨੇ ਤੇ ਉਦੋਂ ਵੀ ਕਹਿ ਕੇ ਗਏ ਨੇ ਕਿ ਉਰੇ ਭ੍ਰਸ਼ਟਾਚਾਰ ਹੈ। ਤੇ ਮੈਂ ਇਸ ਮੰਚ ਤੋਂ, ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਮੈਡਮ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਰਾਜਾ ਵੀ ਤੁਹਾਡਾ ਹੈ, ਸਾਰਾ ਸਿਸਟਮ ਤੁਹਾਡਾ ਹੈ, ਐਮਪੀ ਐਮਪੀ ਵੀ ਤੁਹਾਡਾ ਹੈ, MLA ਤੁਸੀਂ ਆਪ ਹੋ, ਸਰਕਾਰ ਤੁਹਾਡੀ ਹੈ, ਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਤੁਸੀਂ ਖਰੜ ਦੇ ਵਿੱਚ ਤੁਸੀਂ ਹਮੇਸ਼ਾ ਬੀਜੇਪੀ ਦੇ ਆਰੋਪ ਲਾਉਂਦੇ ਹੋ ਆਪਰੇਸ਼ਨ ਲੋਟਸ ਦਾ, ਲੇਕਿਨ ਖਰੜ ਦੇ ਵਿੱਚ ਤੁਸੀਂ ਜੋ ਕੀਤਾ ਹੈ ਉਹ ਭ੍ਰਸ਼ਟਾਚਾਰ ਤੋਂ ਘੱਟ ਨਹੀਂ ਹੈਗਾ। ਹੁਣ ਇਹ ਆਪਾਂ ਪਿਛਲੇ ਦਿਨ ਦੇਖਿਆ, ਜਦੋਂ ਇਹਨਾਂ ਨੇ ਪ੍ਰਧਾਨ ਜੁਆਇਨ ਕਰਾ ਕੇ ਇੱਕ ਪ੍ਰਧਾਨ ਦੀ ਚੋਣ ਕਰਾਈ ਤੇ ਆਮ ਆਦਮੀ ਪਾਰਟੀ ਦਾ ਉੱਥੇ ਪ੍ਰਧਾਨ ਬਣਿਆ, ਲੇਕਿਨ ਉਸ ਤੋਂ ਬਾਅਦ ਕੀ ਗਲੀਆਂ, ਸੜਕਾਂ, ਨਲੀਆਂ ਜਿਹੜੀਆਂ ਬਣਨੀਆਂ ਸੀ ਬਣ ਗਈਆਂ? ਲੋਕਾਂ ਨੇ ਰੋਡ ਫਿਰ ਜਾਮ ਕੀਤਾ ਹੈ। ਤੇ ਜੇ ਤੁਸੀਂ ਭ੍ਰਸ਼ਟਾਚਾਰ ਦੀ ਗੱਲ ਕਰਦੇ ਹੋ ਤੇ ਉੱਥੇ ਭ੍ਰਸ਼ਟਾਚਾਰ ਕਿਉਂ ਨਹੀਂ ਖਤਮ ਹੋਇਆ? ਤੁਸੀਂ ਡੇਰਾਬੱਸੀ ਦੇ ਵਿੱਚ ਦੇਖ ਲਓ, ਭ੍ਰਸ਼ਟਾਚਾਰ ਦੇ ਖਿਲਾਫ ਰੇਡ ਵੱਜੀ ਹੈ, ਉੱਥੇ ਦਾ MLA ਕੰਮ ਕਰ ਰਿਹਾ, ਤੇ ਮੈਡਮ ਨੂੰ ਕੀ ਤਕਲੀਫ ਹੈ? ਮੈਡਮ ਕਿਉਂ ਨਹੀਂ ਇਸ ਚੀਜ਼ 'ਚ ਇਨਵੋਲਵ ਹੋ ਰਹੀ? ਇਹੋ ਜਿਹੀ ਕਿਹੜੀ ਮੈਡਮ ਦੀ ਜ਼ਰੂਰਤ ਹੈ, ਜਿਹਦੇ ਕਰਕੇ ਮੈਡਮ ਇਹਦੇ 'ਚ ਇਨਵੋਲਵ ਨਹੀਂ ਹੋ ਰਹੀ। ਵਿਜੀਲੈਂਸ ਤੁਹਾਡੇ ਕੋਲ ਹੈ, ਤੁਸੀਂ ਤਾਂ ਬੰਦੇ ਨੂੰ ਜਦੇ ਚੱਕ ਲੈਂਦੇ ਹੋ, ਤੁਸੀਂ ਤਾਂ ਮਜੀਠੀਆ ਵਰਗਾ ਚੱਕ ਲਿਆ। ਇੱਥੇ ਤਾਂ ਕੋਈ ਮਜੀਠੀਆ ਵਰਗਾ ਵੀ ਲੀਡਰ ਨਹੀਂ ਹੈਗਾ, ਤੁਸੀਂ ਕਿਉਂ ਨਹੀਂ ਨੱਥ ਪਾਉਂਦੇ ਹੋ? ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਅੱਜ ਜਦੋਂ ਬਰਸਾਤ ਦੇ ਵਿੱਚ ਲੋਕ ਨਿਕਲਦੇ ਨਾ, ਛੋਟੇ ਛੋਟੇ ਬੱਚੇ ਨਿਕਲਦੇ ਨੇ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਪੈਰ ਖੱਡੇ ਦੇ ਵਿੱਚ ਜਾ ਰਿਹਾ ਕਿ ਕਿੱਥੇ ਜਾ ਰਿਹਾ। ਸਕੂਲੀ ਬੱਚੇ ਛੋਟੇ ਛੋਟੇ ਰੋਜ਼ ਜ਼ਖਮੀ ਹੋ ਰਹੇ ਨੇ, ਗੱਡੀਆਂ ਲੋਕਾਂ ਦੀਆਂ ਟੁੱਟ ਰਹੀਆਂ ਨੇ। ਲੇਕਿਨ ਇੱਕ ਭ੍ਰਸ਼ਟਾਚਾਰ ਦੇ ਵਿਰੁੱਧ ਤੁਸੀਂ ਕਦੋਂ ਦੀ ਆਵਾਜ਼ ਚੱਕ ਰਹੇ ਹੋ, ਲੇਕਿਨ ਤੁਸੀਂ ਕਰਿਆ ਕੱਖ ਨਹੀਂ ਹੈਗਾ। ਤੇ ਕਦੋਂ ਕਰੋਗੇ? ਲੋਕ ਤਾਂ ਇਹ ਉਡੀਕ ਕਰ ਰਹੇ ਨੇ। ਸਿਰਫ ਬੋਲਣ ਨਾਲ ਜਾਂ ਮੈਂ ਵੀ ਅੱਜ ਇੱਥੇ ਕੁਝ ਕਹਿ ਦਾਂ ਤੇ ਮੈਨੂੰ ਲੱਗਦਾ ਇਹ ਐਮਐਸਪੀ ਵਾਲੀ ਗੱਲ ਤਾਂ ਹੈ ਨਹੀਂ ਕਿ ਲੋਕ ਛੇਤੀ ਭੁੱਲ ਜਾਣਗੇ ਕਿ ਐਮਐਸਪੀ ਚੁਟਕੀ 'ਚ ਦੇ ਦਾਂਗੇ। ਹੁਣ ਤਾਂ ਸਭ ਕੁਝ ਤੁਹਾਡਾ, ਤਿੰਨ ਸਾਲ ਨਿਕਲ ਚੁੱਕੇ ਨੇ, ਤੇ ਤੁਸੀਂ ਕਿਸ ਬਿਹਾਫ ਤੇ ਆ ਕੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਾਉਂਦੇ ਹੋ? ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ ਤੇ ਕਿਉਂ ਨਹੀਂ ਤੁਸੀਂ ਨੱਥ ਪਾਉਂਦੇ ਹੋ? ਕਿਉਂ ਨਹੀਂ ਉਹਨਾਂ ਨੂੰ ਚੱਕ ਕੇ ਅੰਦਰ ਕਰਦੇ ਹੋ? ਇੱਕ ਬੋਲਣ ਨਾਲ ਭ੍ਰਸ਼ਟਾਚਾਰ ਨਹੀਂ ਖਤਮ ਹੋਣਾ। ਕਾਂਗਰਸ ਨੇ ਸੱਤਰ ਸਾਲ ਭ੍ਰਸ਼ਟਾਚਾਰ ਦਾ ਨਾਅਰਾ ਦਿੱਤਾ ਸੀ ਵੀ ਭ੍ਰਸ਼ਟਾਚਾਰ ਮੁਕਤ ਕਰਾਂਗੇ, ਲੇਕਿਨ ਉਹਨਾਂ ਤੋਂ ਨਹੀਂ ਹੋਇਆ। ਔਰ ਇਸੇ ਤਰ੍ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਵੀ ਇਹ ਪਤਾ ਲੱਗ ਜਾਏਗਾ ਕਿ ਭ੍ਰਸ਼ਟਾਚਾਰ ਦੀ ਤੁਸੀਂ ਸਿਰਫ ਗੱਲਾਂ ਕਰਦੇ ਸੀ ਤੇ ਇਹ ਗੱਲਾਂ ਕਰਨ ਨਾਲ ਕੁਛ ਨਹੀਂ ਹੋਣਾ। ਜਾਂ ਤਾਂ ਤੁਹਾਡੇ ਕੋਲ ਜੇ ਕੁਛ ਹੈ ਸਬੂਤ ਤਾਂ ਸਬੂਤ ਲਿਆ ਕੇ ਜੋ ਵੀ ਦੋਸ਼ੀ ਨੇ ਉਹਨਾਂ ਨੂੰ ਅੰਦਰ ਕੀਤਾ ਜਾਵੇ।
ये जो आप नगर कौंसिल में भ्रष्टाचार की बात कर रहे हो, इसके लिए कौन दोषी है? अधिकारी दोषी हैं, लोकल लीडर दोषी हैं या सरकार दोषी है? कौन दोषी है?
ਦੇਖੋ ਜੀ, ਕਰਨਾ ਤੇ ਅਫਸਰਾਂ ਨੇ ਹੈ। ਇੱਕ ਕਮੇਟ ਆਪਣਾ ਪ੍ਰਧਾਨ ਮੀਟਿੰਗ ਲੈਂਦਾ ਹੈ, ਮਤੇ ਪਾਸ ਹੁੰਦੇ ਨੇ, ਇਹ ਤਾਂ ਸਾਰਿਆਂ ਨੂੰ ਪਤਾ ਨਾ, ਅਖਬਾਰਾਂ ਦੇ ਮਾਧਿਅਮ ਰਾਹੀਂ ਆਪਾਂ ਨੂੰ ਪਤਾ ਲੱਗ ਜਾਂਦਾ ਆਹ ਮਤੇ ਪਾਸ ਹੋ ਗਏ ਹੈ। ਲੇਕਿਨ ਉਹ ਮਤੇ ਪਾਸ ਹੋਣ ਤੋਂ ਬਾਅਦ ਉਹਨਾਂ 'ਤੇ ਅਮਲ ਨਹੀਂ ਹੁੰਦਾ। ਜੇ ਅਮਲ ਨਹੀਂ ਹੁੰਦਾ ਤੇ ਉਹਦੇ ਵਿੱਚ ਮੈਂ ਇਹ ਕਹਿਣਾ ਵੀ ਤੁਸੀਂ ਬਾਰ-ਬਾਰ ਦੇਖੋ, ਆਪਾਂ ਕਿੰਨੀ ਵਾਰ ਈਓ ਚੇਂਜ ਹੋਇਆ, ਚੇਂਜ ਹੁੰਦਾ ਨਾ, ਉਹਨੂੰ ਮੁੜ ਕੇ ਫੇਰ ਲਾ ਦਿੱਤਾ ਜਾਂਦਾ। ਕੌਣ ਲਾਉਂਦਾ ਹੈ? ਪਾਰਸ਼ਦ ਤਾਂ ਨਹੀਂ ਲਾਉਂਦੇ, ਸਰਕਾਰ ਲਾਉਂਦੀ ਹੈ ਨਾ। ਤੇ ਸਰਕਾਰ ਕਿਉਂ ਲਾਉਂਦੀ ਹੈ? ਸਰਕਾਰ ਆਪਣੇ ਬੈਨੀਫਿਟ ਲਈ ਲਾਉਂਦੀ ਹੋਏਗੀ ਨਾ, ਬਿਨਾਂ ਬੈਨੀਫਿਟ ਤੋਂ ਤਾਂ ਕੋਈ ਕਿਸੇ ਨੂੰ ਨਹੀਂ ਰੱਖਦਾ। ਤੇ ਫਿਰ ਸਰਕਾਰ ਜਦੋਂ ਲਾਉਂਦੀ ਹੈ ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਇੱਕ ਪਾਸੇ ਮੈਂ ਤੁਹਾਡੇ 'ਤੇ ਇਲਜ਼ਾਮ ਲਾ ਦਾਂ ਕਿ ਤੁਸੀਂ ਭ੍ਰਸ਼ਟ ਹੋ, ਦੂਜੇ ਪਾਸੇ ਮੈਂ ਤੁਹਾਡੀ ਫਿਰ ਨਿਯੁਕਤੀ ਕਰਾ ਦਾਂ, ਤੇ ਇਹਦੇ 'ਚ ਤਾਂ ਸਾਫ਼ ਦਿਖ ਰਿਹਾ ਨਾ ਵੀ ਤੁਸੀਂ ਆਪਣੇ ਚਹੇਤੇ ਲੋਕਾਂ ਨੂੰ ਇੱਥੇ ਲਾਣਾ ਰੱਖਿਆ ਹੋਇਆ। ਇੱਥੇ ਸਰਕਾਰ ਦੇਖੋ, MLA ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਆਪਾਂ ਇਹ ਨਹੀਂ ਕਹਿ ਸਕਦੇ ਨਵੇਂ ਗਰਾਊਂਡ ਦੀ ਪਹਿਲਾਂ ਕਿਸਮਤ ਮਾੜੀ ਹੁੰਦੀ ਸੀ ਕਿ MLA ਕਿਸੇ ਦਾ ਹੁੰਦਾ ਸੀ ਤੇ ਸਰਕਾਰ ਕਿਸੇ ਦੀ। ਅੱਜ ਕੱਲ੍ਹ ਤਾਂ ਸਾਰਾ ਕੁਛ ਇਹਨਾਂ ਦਾ, ਐਮਪੀ ਵੀ ਇਹਨਾਂ ਦਾ ਹੈ। ਐਮਪੀ ਤਾਂ ਮੁੜ ਕੇ ਇੱਕ ਵਾਰ ਵੀ ਨਹੀਂ ਦਿਖਿਆ ਸਾਨੂੰ, ਤੇ MLA ਜੇ ਦਿਖੀ ਹੈ ਤਾਂ ਦੋ ਚਾਰ ਵਾਰ ਦਿਖੀ ਹੈ, ਉਹ ਵੀ ਅੱਧ ਅਧੂਰੇ ਕੰਮ ਸੀਗੇ ਉਹਨਾਂ ਦੀ ਰਿਬਨ ਕੱਟਣ ਤੇ।
ਰਿਬਨ ਕੱਟਣ ਦੇ ਆਉਂਦੇ ਬਸ।
ਰੋਜ਼ ਹੀ ਤੁਸੀਂ ਕਿਹਾ ਜਿਹੜੀ ਅਸੀਂ ਮੀਟਿੰਗ ਏਜੰਡਾ ਪਾਸ ਕਰਦੇ ਹਾਂ, ਉਹ ਏਜੰਡਾ ਬਾਅਦ ਚ ਲਿਖਿਆ ਜਾਂਦਾ। ਇਹ ਜਿਹੜਾ ਏਜੰਡਾ ਲਿਖਿਆ, ਤੁਸੀਂ ਮੌਕੇ ਤੇ ਦਸਤਖਤ ਨਹੀਂ ਕਰਦੇ, ਕਾਰਵਾਈ ਵਿੱਚ ਹੁੰਦੀ ਨਹੀਂ ਸਾਰੀ ਪਤਾ ਸੀ ਮੀਟਿੰਗ।
ਦੇਖੋ, ਇੱਦਾਂ ਹੈ ਕਿ ਜਦ ਅਸੀਂ ਬੈਠਦੇ ਹਾਂ, ਉਸ ਤੋਂ ਬਾਅਦ ਉਹ ਸਾਈਨ ਹਾਜ਼ਰੀ 'ਤੇ ਕਰਾਉਂਦੇ ਹਾਂ। ਹਾਜ਼ਰੀ ਤੋਂ ਸਾਈਨ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਦੇ ਕਹਿੰਦੇ ਅਸੀਂ ਪ੍ਰੋਸੀਡਿੰਗ ਲਿਖ ਰਹੇ ਜੀ, ਜਦ ਕਿ ਉਹ ਕਹਿੰਦੇ ਜੀ ਬਾਅਦ 'ਚ ਲਿਖਦੇ। ਹਮੇਸ਼ਾ ਇਹਨਾਂ ਨੇ ਬਾਅਦ 'ਚ ਹੀ ਕਰਿਆ, ਔਰ ਜੇ ਲਿਖਦੇ ਵੀ ਹੈ, ਉਸ ਤੋਂ ਬਾਅਦ ਅਗਲੀ ਉਹਦੇ ਜਿਹੜੀ ਮੀਟਿੰਗ ਦੇ ਵਿੱਚ ਪੁਸ਼ਟੀ ਕਰਦੇ ਤਾਂ ਉਹ ਦਿਖਾਇਆ ਨਹੀਂ ਜਾਂਦਾ ਜੀ।
ਇਹ ਹਮੇਸ਼ਾ ਹੀ ਹੋਇਆ ਜੀ।
ਨੰਬ
ਉਸ ਤੋਂ ਬਾਅਦ ਹੁੰਦਾ ਕਿਆ ਹੈ ਜੀ, ਜਿਸ ਤਰ੍ਹਾਂ ਅੱਜ ਮੀਟਿੰਗ ਹੋਈ, ਅੱਜ ਮੀਟਿੰਗ ਤੋਂ ਬਾਅਦ ਅਸੀਂ ਮਤਾ ਪਾਸ ਕਰਦੇ ਹਾਂ, ਜਿਹੜੀ ਪ੍ਰੋਸੀਡਿੰਗ ਲਿਖੋਗੇ, ਉਸ ਤੋਂ ਬਾਅਦ ਤਿੰਨ ਚਾਰ ਪ੍ਰੋਸੀਡਿੰਗ ਔਰ ਲਿਖ ਦਿੰਦੇ ਆ ਉਹਦੇ 'ਚ, ਜਿਹਦੇ 'ਚ ਪਤਾ ਨਹੀਂ ਲੱਗਦਾ। ਔਰ ਉਹ ਹਮੇਸ਼ਾ ਹੀ ਹੁੰਦਾ ਰਿਹਾ। ਇਹ ਕਾਲਾ ਮਾਲਾ ਤਾਂ ਹੈ, ਮੈਂ ਨਹੀਂ ਕਹਿੰਦਾ ਨਹੀਂ ਹੈ। ਕਿਉਂ? ਕਿਉਂਕਿ ਉਹਦੇ 'ਚ ਭਰੀ ਮਤਲਬ ਰਾਜ ਭਵਨ ਦੇ ਵਿੱਚ ਮੈਡਮ ਅਨਮੋਲ ਗਗਨ ਮਾਨ ਨੇ ਸਰੇਆਮ ਨਾਮ ਲਿੱਤਾ ਸੀ ਈਓ ਦਾ ਕਿ ਰਵੀ ਨਾਂ ਦਾ ਈਓ ਹੈਗਾ ਨਵਾਂ ਗਰਾਉਂ ਜਿਹੜਾ ਬਹੁਤ ਭ੍ਰਸ਼ਟ ਹੈ। ਉਹਨੂੰ ਕਿਆ ਕਰਦੇ ਜੀ? ਉਹਨੂੰ ਇਨਾਮ ਦਿੱਤਾ ਜਾਂਦਾ ਹੈ, ਉਹਨੂੰ ਹਟਾਇਆ ਨਹੀਂ ਜਾਂਦਾ, ਉਹਨੂੰ ਇਨਾਮ ਦਿੱਤਾ ਜਾਂਦਾ ਹੈ, ਉਹਨੂੰ ਆਪਣੇ ਹਲਕੇ ਖਰੜ ਦੇ ਵਿੱਚ ਦੁਬਾਰਾ ਐਡੀਸ਼ਨਲ ਲਿਆ ਕਰਕੇ ਲਗਾਇਆ ਜਾਂਦਾ ਹੈ ਜੀ। ਇਹ ਕਿਆ ਹੈ? ਜੇ ਤੂੰ ਤੁਸੀਂ ਉਹਦਾ ਨਾਂ ਲੈ ਰਹੇ ਹੋ ਤੇ ਉਹਨੂੰ ਇਹ ਤੋਂ ਬਾਹਰ ਕਿਉਂ ਨਹੀਂ ਕੱਢਦੇ? ਉਸ ਪਰ ਵਿਜੀਲੈਂਸ ਇਨਕੁਆਇਰੀ ਕਿਉਂ ਨਹੀਂ ਕਰਾਉਂਦੇ? ਉਹਦੇ ਉੱਪਰ ਆਪਣੀ ਜਿਹੜੀ ਸਰਕਾਰ ਦੀ ਤੁਹਾਡੀ ਸੁਰੱਖਿਆ ਏਜੰਸੀ ਹੈ, ਜਾਂਚ ਏਜੰਸੀ, ਉਹ ਕਿਉਂ ਨਹੀਂ ਪੂਰੀ ਤੁਸੀਂ ਕਰਾਉਂਦੇ ਹੋ? ਇਹ ਈਓ ਸਾਹਿਬ ਕੋਈ ਨਹੀਂ ਇੱਕ ਦੂਜੇ ਨਾਲ ਬੋਲਦੇ ਜੀ। ਇਹ ਸਾਰਾ ਇਹਨਾਂ ਨੇ ਇੱਕੋ ਹੀ ਤਾਣਾ ਬਾਣਾ ਬੁੱਤਿਆ ਹੋਇਆ ਜੀ। ਸਿਰਫ ਪੰਜਾਬ ਨੂੰ ਲੁੱਟ ਰਹੇ ਨੇ, ਕਮੇਟੀ ਨੂੰ ਲੁੱਟ ਰਹੇ ਨੇ, ਔਰ ਕੋਈ ਕੰਮ ਨਹੀਂ ਹੈ ਇਹਨਾਂ ਦਾ।
ਇੱਕ ਤੁਸੀਂ ਦੱਸਿਆ ਪੱਚੀ ਪੱਚੀ ਲੱਖ ਦੇ ਚਾਰ ਰੁਪਇਆ ਦੇ ਕੰਮ ਪਏ ਨੇ, ਇਹ ਮਤਲਬ ਫਰਜ਼ੀ ਲੱਗਦੇ ਤੁਹਾਨੂੰ ਸਾਰੇ?
ਹਾਂਜੀ ਮਹਾਰਾਜ, ਮਹਾਰਾਜ ਮੈਂ ਫਰਜ਼ੀ ਨਹੀਂ, ਮੈਂ ਫਰਜ਼ੀ ਨਹੀਂ ਕਹਿ ਰਿਹਾ, ਮਹਾ ਫਰਜ਼ੀ ਕਹਿ ਰਿਹਾ।
ਇੱਕ ਕਰੋੜ
ਉਹਦੇ ਵਿੱਚ ਜੇ ਮੇਰੇ ਵਾਰਡ 'ਚ ਤਾਂ ਕੋਈ ਲੱਗਿਆ ਨਹੀਂ। ਇੱਕ ਹੋਰ ਗੱਲ ਦੱਸ ਰਿਹਾ ਜੀ, ਉਹ ਤਾਂ ਮੈਂ ਤੁਹਾਨੂੰ ਦਿਖਾਇਆ ਦਿਖਾਇਆ। ਇੱਕ ਹੋਰ ਦੋ ਚਾਰ ਨੂੰ ਜਦ ਮੀਟਿੰਗ ਹੋਈ ਨਾ, ਜਿਹੜੀ ਇਹ ਮੀਟਿੰਗ ਵੈਸੇ ਤਾਂ ਹੋਈ ਹੋਣੀ ਚਾਹੀਦੀ ਸੀ ਰੱਦ, ਜਿਹਦੇ 'ਚ ਸਿਰਫ ਡਿਵੈਲਪ ਦੇ ਕੰਮ ਰੱਦ ਹੋਏ ਆ। ਜੇ ਡਿਵੈਲਪ ਦੇ ਕੰਮ ਨਾ ਰੱਦ ਹੁੰਦੇ ਨਾ, ਰੱਦ ਵੀ ਨਹੀਂ ਹੋਏ, ਪੈਂਡਿੰਗ ਹੋਏ ਮਹਾਰਾਜ, ਜੇ ਨਾ ਹੁੰਦੇ ਤਾਂ ਇੱਕ ਹੋਰ ਤੁਹਾਨੂੰ ਇੱਥੇ ਦਿਖਾ ਰਿਹਾ ਜੀ। ਆਹ ਦੇਖੋ ਸੰਤਾਲੀ ਅੜਤਾਲੀ ਨੰਬਰ, ਪੱਚੀ ਪੱਚੀ ਲੱਖ ਦਾ ਹੋਰ ਹੋ ਗਿਆ ਕੰਮ। ਪਹਿਲਾਂ ਚੌਵੀ ਦਾ ਤੇਈ ਪੁਆਇੰਟ ਦਾ, ਫਿਰ ਚੌਵੀ ਪੁਆਇੰਟ ਦਾ, ਫਿਰ ਹੁਣ ਪੱਚੀ ਪੱਚੀ ਸਿੱਧੇ ਹੀ ਕਰਤਾ ਜੀ। ਇੱਕ ਤੋਂ ਲੈ ਕੇ ਦਸ, ਗਿਆਰਾਂ ਤੋਂ ਲੈ ਕੇ ਕਿਆ ਜਨਰਲ ਰਿਪੇਅਰ, ਨਾਂ ਕੀ ਹੈ ਜੀ?
ਸਾਰੇ ਸਾਰੇ ਫਰਜ਼ੀ ਹੋ ਗਏ।
ਜਨਰਲ ਰਿਪੇਅਰ, ਮਤਲਬ ਡੇਢ ਕਰੋੜ ਹੋ ਗਿਆ। ਜੇ ਇਹ ਵੀ ਪਾਸ ਹੋ ਜਾਂਦਾ ਨਾ ਤਾਂ ਡੇਢ ਕਰੋੜ ਹੋ ਜਾਂਦਾ ਮਹਾਰਾਜ, ਡੇਢ ਕਰੋੜ। ਡੇਢ ਕਰੋੜ ਦੇ ਢੱਕਣ ਜੇ ਨਵੇਂ ਗਰੋਹ 'ਚ ਲੱਗ ਜੇ ਤਾਂ ਤੁਸੀਂ ਨਵੇਂ ਗਰੋਹ ਦੇ ਨੁਹਾਰ ਬਦਲ ਜੇ ਮਹਾਰਾਜ।
ਇਹ ਮਤਲਬ ਇਹ ਮਤਲਬ ਇੱਕ ਬੀ ਇਹ ਮਤਲਬ ਬੀਜੇਪੀ ਤੇ ਇੱਕ ਅਧਿਕਾਰੀ, ਬੀਜੇਪੀ ਦਾ ਕ- ਕੌ- ਪ੍ਰਧਾਨ ਜਾਂ ਅਧਿਕਾਰੀ, ਇਹ ਦੋਨੇ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ।
ਦੇਖੋ ਜੀ, ਮੈਂ ਮੈਂ ਪ੍ਰਧਾਨ ਦੀ ਵੀ ਗੱਲ ਦੱਸਦਾ, ਸੁਣ ਲਓ ਜੀ। ਪ੍ਰਧਾਨ ਹੁਣ ਪ੍ਰਧਾਨ ਦਾ ਕੰਮ ਹੈ ਹਾਊਸ ਮੀਟਿੰਗ 'ਚ ਬੁਲਾਉਣਾ। ਕੰਮ ਕਿੱਥੇ ਹੋ ਰਿਹਾ, ਕੰਮ ਨਹੀਂ ਕਿੱਥੇ ਨਹੀਂ ਹੋ ਰਿਹਾ, ਉਹ ਟੈਕਨੀਕਲ ਜੇਈ ਦਾ ਕੰਮ ਹੈਗਾ, ਉਹਨੇ ਦੇਖਣਾ ਹੈਗਾ। ਅਸੀਂ ਇਹੀ ਮਤਾ ਤਾਂ ਲਿਆ ਰਹੇ ਸੀਗੇ ਕਿ ਜਿਹੜੇ ਵਾਰਡ ਦੇ ਐਮਸੀ ਹੈ ਉਹਨਾਂ ਦੀ ਨਿਗਰਾਨੀ 'ਚ ਹੋਣਾ ਚਾਹੀਦਾ ਕੰਮ। ਹੁਣ ਮਹਾਰਾਜ ਮੈਂ ਤਾਂ ਮਤਾ ਪਾਸ ਕਰਾਤਾ, ਮੈਂ ਲਿਖਤਾ ਜੀ ਫਲਾਣੇ ਕੰਮ ਤੋਂ ਫਲਾਣਾ ਕੰਮ, ਮੇਰਾ ਕੰਮ ਇੱਥੇ ਹੋਣਾ ਚਾਹੀਦਾ ਜੀ, ਇਹ ਗਲੀ ਹੈ ਜੀ। ਨਾਪ ਨਪਾਈ ਕਿਸਨੇ ਕਰਨੀ ਜੀ? ਮੇਰਾ ਕੰਮ ਨਹੀਂ ਹੈ, ਉਹ ਟੈਕਨੀਕਲ ਸਟਾਫ ਔਰ ਜੇਈ ਦਾ ਕੰਮ ਹੈ, ਉਹਨੇ ਕਰਨਾ। ਫਿਰ ਲੱਗਿਆ ਉਹਦੀ ਰਿਪੋਰਟ, ਉਹਦੀ ਰਿਪੋਰਟ ਸਾਨੂੰ ਦੇਣੀ ਚਾਹੀਦੀ। ਉਹੀ ਅਸੀਂ ਉਸੇ ਚੀਜ਼ ਦੀ ਮੰਗ ਕੀਤੀ ਸੀ ਜੀ। ਮੈਂ ਉਸੇ ਚੀਜ਼ ਦੇ ਵਿੱਚ ਇਨ ਮਤਾ ਪਾਸ ਕਰਾਇਆ ਸੀ ਜੀ, ਲੇਕਿਨ ਉਹ ਮਤਾ ਵੀ ਕਾਗਜ਼ਾਂ 'ਚ ਹੀ ਰਹਿ ਗਿਆ। ਔਨ ਟੇਬਲ ਮਤਾ ਪਾਸ ਹੋਇਆ ਸੀ ਜੀ, ਔਨ ਟੇਬਲ ਬਾਬੂ ਜੀ, ਔਨ ਟੇਬਲ ਦੋ ਹਜ਼ਾਰ ਚੌਵੀ ਨੂੰ ਔਨ ਟੇਬਲ ਮਤਾ ਪਾਸ ਹੋਇਆ, पार्षदों के साइन के बिना ठेकेदार को नहीं होगा भुगतान।
ਦੇਖਿਆ ਹੋਇਆ ਜੀ।
लेकिन कहाँ गया जी? कागजों में कहीं कुछ नहीं ਹੋਇਆ ਜੀ।
अगर जो ये होता तो कुछ हम हिसाब मांगने लायक होते कि भैया ये जो पैसे कहाँ गए कहाँ। होता क्या है जी, एक से लेके दस वार्ड तक, ग्यारह से लेके इक्कीस वार्ड तक। अब क्या है, इक्कीस वालों का कहना भैया हमने तो ग्यारह में लगाया था, ग्यारह वालों का कहना हमने चौदह में लगाया था, चौदह वालों का कहना हमने सोलह में लगाया था। लगता कहीं नहीं होगा महाराज, जहां तक मेरा कहना कहीं नहीं लगता होगा। और लगे तो दिखे ना, आप सब भी पत्रकार हो भाई साहब, आप सबको भी आता है। कोर्ट तो ढक्कने लगवा रही है।
ਸਰ, ਜਿਹੜੀ ਨਗਰ ਪਰਿਸ਼ਦ ਹੈ, ਇਹਦੇ ਵਿੱਚ ਇਨਵੋਲਵਮੈਂਟ ਤਾਂ ਪ੍ਰਧਾਨ ਦੀ ਹੈ, ਇਹਦੇ ਵਿੱਚ ਅ, ਵਿਧਾਇਕ ਦਾ ਤਾਂ ਕੋਈ ਰੋਲ ਨਹੀਂ ਹੈ। ਇਹਦੀ ਜਿਹੜੀ ਜ਼ਿੰਮੇਵਾਰੀ ਹੈ, ਉਹਦੀ ਜਿਹੜੀ ਜਵਾਬਦੇਹੀ ਹੈ ਢੱਕਣਾਂ ਦੀ, ਗਲੀਆਂ ਦੀ, ਉਹਦੀ ਜਵਾਬਦੇਹੀ ਪ੍ਰਧਾਨ ਦੀ ਤੇ ਬੀਜੇਪੀ ਦੇ ਪਾਰਸ਼ਦਾਂ ਦੀ ਹੈ।
ਪ੍ਰਧਾਨ ਦੀ, ਪ੍ਰਧਾਨ।
ਉਹਦੇ ਵਿੱਚ ਅਨਮੋਲ ਗਗਨ ਮਾਨ ਦਾ
ਪਾਰਸ਼ਦ ਕੀ ਕਰੂਗਾ ਜੀ? ਪਾਰਸ਼ਦ ਮੇਰੇ ਢੱਕਣ ਨਹੀਂ ਲੱਗੇ, ਮੈਂ ਦੱਸੋ ਕੀ ਕਰਾਂ?
ਤੇ ਸਰ, ਸਵਾਲ ਉਹੀ ਤਾਂ ਹੈ ਨਾ, ਸਵਾਲ ਇਹਦੇ ਵਿੱਚ MLA ਦਾ MLA ਦਾ ਨਹੀਂ ਹੈ ਜਵਾਬਦੇਹੀ, ਜਵਾਬਦੇਹੀ ਤਾਂ ਪ੍ਰਧਾਨ ਦੀ ਹੈ।
ਇਹ ਮਤਲਬ ਆਪ ਤਾਲ ਤਾਲ ਠੀਕ ਹੈ, ਤਾਲਮੇਲ ਹੈ ਹੀ ਨਹੀਂ।
ਬਿਲਕੁਲ ਰਾਈਟ। ਪ੍ਰਧਾਨ ਜੀ ਜਿਹੜੀ ਜਿਹੜੇ ਹੈਗੇ, ਪ੍ਰਧਾਨ ਜੀ ਕਹਿੰਦੇ ਕਿ ਸਾਡੇ ਕੋਲ ਇਹ ਜਿਹੜਾ ਕੰਮ ਹੈਗਾ ਇਹ ਮਤਾ ਪਾਸ ਹੋਇਆ, ਪਰ ਹਾਲੇ ਤੱਕ ਸਾਡੇ ਕੋਲ ਫੰਡ ਨਹੀਂ ਆਏ ਜੀ, ਫੰਡ ਦੀ ਕਮੀ ਹੈ।
ਕੰਮ ਤਾਂ ਚੱਲ ਰਹੇ ਨੇ, ਕੰਮ ਤਾਂ ਫਿਰ ਵੀ ਚੱਲ ਰਹੇ ਨੇ।
ਸਪਸ਼ਟ ਚੱਲ ਰਹੇ ਮਹਾਰਾਜ, ਮੈਂ ਨਹੀਂ ਕਹਿੰਦਾ ਜਿੱਥੇ ਚੱਲ ਰਹੇ, ਜਿੱਥੇ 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 ਚੱਲ ਰਹੇ ਉੱਥੇ ਚੱਲ ਰਹੇ ਜੀ, ਸਾਡੇ ਨਹੀਂ ਚੱਲ ਰਹੇ ਜੀ, ਸਾਡੇ ਤੇ ਢੱਕਣ ਤੱਕ ਨਹੀਂ ਲੱਗ ਰਹੇ ਜੀ।
ਇਹ ਮਤਲਬ ਫੌਜੇ ਝੂਠ ਕੇ ਦੱਸਾਂ
ਜਿੱਥੇ ਚੱਲ ਰਹੇ ਉਹਨਾਂ ਨਾਲ ਕੀ ਕਾਰਜਕਾਰੀ ਹੈ, ਕਿ ਉੱਥੇ ਜ਼ਿਆਦਾ ਪੈਸੇ ਆਉਂਦੇ ਹੋਣੇ, ਸ਼ਾਇਦ ਸਾਡੇ ਵਾਰਡ ਲਈ ਨਹੀਂ ਪੈਸੇ ਆਉਂਦੇ ਹੋਣੇ।
ਪ- ਪ੍ਰਧਾਨ ਕਿਹੜੀ ਪਾਰਟੀ ਦਾ ਜੀ?
ਹਾਂਜੀ, ਇਸ ਟਾਈਮ ਮੌਜੂਦਾ ਬਾਈ ਬੀਜੇਪੀ ਦਾ ਜੀ।
ਪ੍ਰਧਾਨ ਕਿਹੜੀ ਪਾਰਟੀ ਦਾ? ਪਰ ਤੁਸੀਂ ਬੀਜੇਪੀ ਤੋਂ, ਪਰ ਤੁਹਾਡੇ ਵੀ ਕੰਮ ਨਹੀਂ ਹੋ ਰਹੇ।
ਬਿਲਕੁਲ ਬੀਜੇਪੀ ਦੀ ਹੈ ਜੀ। ਨਹੀਂ ਹੋ ਰਹੇ ਜੀ। ਉਹ ਕਿਉਂ ਉਹ ਕਿਉਂ ਨਹੀਂ ਹੋ ਰਹੇ ਤੇਜੀ ਸਾਹਿਬ?
ਫਿਰ ਕੰਮ
ਤੁਹਾਡੇ ਹੀ ਨਿਊਜ਼ ਚੈਨਲ ਦੇ ਵਿੱਚ ਮੈਂ ਜਿਸ ਟਾਈਮ ਜੁਆਇਨ ਕਰ ਰਹੇ ਸੀਗੇ, ਉਸ ਟਾਈਮ ਆਵਾਜ਼ ਸਾਡੇ ਨਾਲ ਹੋਰ ਚਾਰ ਪੰਜ ਐਮਸੀ ਸੀ ਆਵਾਜ਼ ਉਠਾਇਆ ਸੀ ਵੀ ਇਹ ਕੰਮ ਨਹੀਂ ਹੋਣਾ, ਇਸਨੇ ਕੰਮ ਨਹੀਂ ਕਰਾਉਣਾ, ਇਹ ਆਪਣੇ ਬਚਾਉਣ ਨੂੰ ਆਇਆ ਹੋਇਆ ਔਰ ਕੁਝ ਨਹੀਂ ਹੈ। ਇਹਦਾ ਬਚ ਗਿਆ ਜੀ, ਇਹਦੀ ਪ੍ਰਧਾਨਗੀ ਬਚ ਗਈ।
ਸਪੋਰਟ ਸਪੋਰਟ ਤਾਂ ਤੁਸੀਂ ਕੀਤੀ ਆ, ਜੇ ਤੁਸੀਂ ਨਹੀਂ ਸਪੋਰਟ ਤੁਸੀਂ ਕੀਤੀ ਆ ਸਾਰੇ ਬੀਜੇਪੀ।
ਸਪੋਰਟ ਬਿਲਕੁਲ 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 ਸਪੋਰਟ। ਸੁਣੋ ਜੀ, ਸਪੋਰਟ ਕੀਤੀ ਸੀ ਕੰਮ ਵਾਸਤੇ, ਕੰਮ ਤਾਂ ਕਰ ਨਹੀਂ ਰਿਹਾ ਸੀਗਾ।
ਜੇ ਤੁਹਾਨੂੰ ਪਤਾ ਸੀ ਕੰਮ, ਇੱਕ ਮਿੰਟ, ਜੇ ਤੁਹਾਨੂੰ ਪਤਾ ਸੀ ਕੰਮ
ਦੇਖੋ ਗੱਲ ਐਵੇਂ,
ਫਿਰ ਫਿਰ ਇਹ ਮੰਨ ਨਹੀਂ ਇਹ
ਨਹੀਂ ਕਰਨੀ, ਫਿਰ ਸਪੋਰਟ ਕਿਉਂ ਬੈਟਰ ਕਰ ਮੌਕੇ ਤੇ?
ਫਿਰ
ਦੇਖੋ ਗੱਲ ਐਵੇਂ ਹੈ ਜੀ,
ਨਹੀਂ ਨਹੀਂ ਨਹੀਂ,
ਫਿਰ ਇਹ ਮੰਨ ਲਈਏ ਕਿ MLA ਅਨਮੋਲ ਮਾਨ ਸਹੀ ਗੱਲ ਕਹਿ ਰਹੀ ਹੈ ਕਿ ਕਿਤੇ ਨਾ ਕਿਤੇ ਇੱਕ ਇੱਥੇ ਟਵਿਸਟ ਹੈ।
ਦੇਖੋ ਮੈਂ ਮੈਂ ਤੁਹਾਡੀ ਗੱਲ ਤੁਹਾਡੀ ਗੱਲ ਤੇ ਆ ਰਿਹਾ।
ਤੁਸੀਂ ਆਪ ਹੀ ਇਲਜ਼ਾਮ ਲਾ ਰਹੇ ਹੋ ਕਿ ਕਾਫੀ।
ਦੇਖੋ ਤੁਸੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਤੇਜੀ ਜੀ, ਤੁਸੀਂ ਗੱਲ ਇਹ ਕਹਿ ਰਹੇ ਹੋ ਕਿ ਪ੍ਰਧਾਨ ਬੀਜੇਪੀ ਦਾ ਹੈ, ਠੀਕ ਹੈ ਜੀ, ਆਪੋਜੀਸ਼ਨ ਦਾ ਪ੍ਰਧਾਨ ਹੈ ਨਾ, ਆਮ ਆਦਮੀ ਦਾ MLA ਹੈ, ਤੇ MLA ਕਹਿੰਦੀ ਹੈ ਵੀ ਇੱਥੇ ਜਿਹੜੀ ਹੈਗੀ ਕਰਪਸ਼ਨ ਹੈਗੀ ਹੈ, ਤੇ ਤੁਸੀਂ ਟੰਗੋ ਨਾ, ਪ੍ਰਧਾਨ ਸਾਡਾ
ਹੂੰ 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 ਹੂੰ
ਟੰਗੋ ਤੁਸੀਂ, ਟੰਗੋ, ਅਸੀਂ ਤਾਂ
ਟੰਗੋ, ਟੰਗੋ ਤਾਂ ਸਹੀ।
ਤੁਸੀਂ
ਕਹਿੰਦੇ, ਅਸੀਂ ਤਾਂ ਕਹਿੰਦੇ
ਤੁਸੀਂ
ਐਗਰੀ
ਟੰਗੋ,
ਕਰਪਸ਼ਨ ਦਾ ਮੂੰਹ
ਆਹ ਗੱਲ ਸਹੀ ਆ,
ਅਸੀਂ ਕਹਿੰਦੇ ਟੰਗੋ,
ਤੁਸੀਂ ਕਰਪਸ਼ਨ ਦਾ ਚਾਰਜ ਮੂੰਹ ਤੇ ਲਾ ਰਹੇ ਹੋ ਨਾ,
ਆਹ ਗੱਲ ਸਹੀ ਹੈ
ਕਹੀਏ
ਤਾਂ ਤੁਸੀਂ ਚੱਕੋ, ਕਿਉਂ ਨਹੀਂ ਚੱਕਦੇ ਹੋ?
ਆਹ ਗੱਲ ਸਹੀ ਆ, ਆਹ ਆਹ ਆਹ
ਕਿਉਂ ਨੱਥ ਨਹੀਂ ਪਾਉਂਦੇ? ਅਸੀਂ ਤਾਂ ਆਪ ਕਹਿ ਰਹੇ ਹਾਂ ਜੇ ਸਾਡਾ ਪ੍ਰਧਾਨ ਗਲਤ ਆ, ਸਾਡੇ ਪ੍ਰਧਾਨ ਨੂੰ ਨੱਥ ਪਾਓ ਨਾ,
ਕਿਉਂ ਨਾ ਕਰੇ, ਉਹ ਕਰੇ ਨਾ ਚਾਹੀਦਾ।
ਹੂੰ
ਜੇ ਉਹ ਗਲਤ ਹੈ।
ਉਹ ਕਿਹਨੇ ਪਾਣਾ ਮਹਾਰਾਜ?
ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਕਿ ਪ੍ਰਧਾਨ ਕਿਤੇ ਨਾ ਕਿਤੇ ਕਰਪਟ ਹੈ।
ਮੈਂ ਅਸੀਂ ਇਹ ਨਹੀਂ ਕਹਿ ਰਹੇ ਹਾਂ ਮਹਾਰਾਜ, ਅਸੀਂ
ਹੂੰ
ਅਸੀਂ ਤਾਂ ਬਿਜ਼ਨਸ ਹੈ
ਤਾਂ ਅਨਮੋਲ ਗਗਨ ਮਾਨ ਨੂੰ ਜਵਾਬ ਦੇ ਰਹੇ ਹਾਂ। ਉਹ ਕਹਿ ਰਹੀ ਨੇ ਕਿ ਪ੍ਰਧਾਨ ਜਿਹੜਾ ਹੈਗਾ ਨਗਰ ਕੌਂਸਲ ਦਾ ਮਤਲਬ ਹੈ ਕਿ ਪ੍ਰਧਾਨ ਕਰਪਟ ਹੈ, ਠੀਕ ਹੈ ਜੀ।
ਹੂੰ
ਅਸੀਂ ਕਹਿੰਦੇ ਅਫਸਰ ਗਲਤ ਹੈ, ਅਸੀਂ ਕਹਿੰਦੇ ਅਫਸਰ ਗਲਤ ਹੈ।
ਜਾਂ ਐਮਸੀ ਕਰਪਟ ਹੈ, MC ਕਰਪਟ ਹੈ,
ਹੂੰ
ਤੁਸੀਂ ਅਫਸਰਾਂ ਨੂੰ ਨੱਥ ਪਾਓ ਜਾਂ ਪ੍ਰਧਾਨ ਨੂੰ, ਤੁਸੀਂ ਕੱਢੋ ਨਾ ਕਿਹਨੇ ਕਿਹੜਾ ਗਲਤ ਹੈ, ਅਫਸਰ ਗਲਤ ਹੈ ਜਾਂ MC ਗਲਤ ਨੇ।
ਹੂੰ
ਕੱਢੋ ਤੁਸੀਂ
ਨਹੀਂ, ਦੋਨਾਂ ਚੋਂ ਜਾਂ ਇੰਨੇ ਡੇਢ ਕਰੋੜ ਦੇ ਬਿੱਲ ਫਰਜ਼ੀ ਬਣ ਚੁੱਕੇ ਨੇ, ਇਹ ਮਤਲਬ ਹੈ ਤਾਂ ਕਰਪਸ਼ਨ।
ਅੱਛਾ।
ਮਹਾਰਾਜ। ਉਹ ਕੀ
MLA L A ਠੀਕ ਕਹਿ ਰਹੀ ਆ ਫਿਰ।
ਅਸੀਂ ਕਹਿ ਰਹੇ ਹਾਂ ਜੇ ਗਲਤ ਹੈ ਤਾਂ ਨੱਥ ਪਾ ਦਿਓ ਨਾ।
ਤੇ ਕਾਰਵਾਈ ਕਿਉਂ ਨਾ ਕਰੇ ਜੀ ਸਰਕਾਰ?
ਕਾਰਵਾਈ ਕਿਉਂ ਨਹੀਂ ਕਰ ਰਹੀ ਹੈ?
ਉਹਦੀ ਕਿਉਂ ਨਹੀਂ ਕਰਦੀ ਹੈ?
ਸਰਕਾਰ ਉਹਦੀ ਹੈ।
ਕਾਰਨ ਕੀ ਹੈ?
ਉਹ ਉਹ ਅਲੱਗ ਗੱਲ ਆ,
ਬਿਲਕੁਲ।
ਉਹ ਫਿਰ ਉਹ ਕਰ
ਉਹ ਅਲੱਗ ਗੱਲ ਆ ਐਕਸ਼ਨ।
ਦੇਖੋ, ਬੋਲਣ ਨਾਲ ਕੁਝ ਨਹੀਂ ਹੋਣਾ ਹੈਗਾ।
ਅੱਛਾ ਪ੍ਰਮੋਦ ਜੀ, ਜਿਹੜਾ ਕੰਮ ਤੁਹਾਡਾ ਸ਼ੁਰੂ ਹੋਇਆ ਸੀ,
ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ, ਮੈਡਮ ਬੋਲਣ ਨਾਲੋਂ।
ਹੂੰ ਹਾਂਜੀ,
ਅਧੂਰਾ ਪਿਆ, ਉਹਦੇ ਬਿੱਲ ਪਾਸ ਹੋ ਗਏ, ਪੇਮੈਂਟਾਂ ਹੋ ਗਈਆਂ ਸਾਰੀਆਂ?
ਕਹਿੰਦੇ ਤਾਂ ਇਹੀ ਹੈ ਜੀ। ਮੈਂ ਹੁਣ ਆਰਟੀਆਈ ਮੰਗੀ ਜੀ, ਮੇਰੇ ਕੋਲ ਆਰਟੀਆਈ ਦਾ ਜਵਾਬ ਵੀ ਆਇਆ ਕਿ ਨਗਰ ਕੌਂਸਲ ਨੂੰ ਤੁਸੀਂ ਜਾ ਕੇ ਅਪਰੋਚ ਕਰੋ ਜੀ, ਉੱਥੇ ਤੁਹਾਡੀ ਪਈ ਹੈ ਜੀ। ਇਹ ਮੈਂ ਸਾਰਾ ਕੁਝ ਰੱਖਿਆ ਹੋਇਆ ਤਿਆਰ ਜੀ। ਮੈਂ ਆਪਣੇ ਲਈ, ਜਦ ਮੈਂ ਜਨਤਾ ਲਈ ਲੜਨਾ, ਇਹ ਮੇਰੇ ਕੋਲ ਉੱਥੋਂ ਆਇਆ ਜੀ, ਲੋਕਲ ਬਾਡੀ ਤੋਂ ਇਹ ਲੈਟਰ ਆਇਆ ਜੀ। ਮੈਂ ਆਰਟੀਆਈ ਵੀ ਮੰਗੀ ਹੋਈ ਸਾਰੀ, ਠੀਕ ਹੈ ਨਾ?
ਹੂੰ।
ਬਗੈਰ ਮੈਂ ਉਸ ਤੋਂ ਨਹੀਂ ਕਰ ਰਿਹਾ ਜੀ।
ਤੁਸੀਂ ਪ੍ਰਧਾਨ ਨੂੰ ਨਹੀਂ ਇਸ ਬਾਰੇ ਪੁੱਛਦੇ ਕਿ ਭਾਈ ਸਾਡਾ ਕੰਮ ਕਿਉਂ ਨਹੀਂ ਲਾਇਆ, ਇੰਨੇ ਪਾਸ ਵੀ ਹੋਏ, ਸਾਰਾ ਕੁਝ ਹੋਇਆ, ਤੁਹਾਡਾ ਪ੍ਰਧਾਨ ਹੈ ਪਾਰਟੀ ਦਾ।
ਬਿਲਕੁਲ ਬਿਲਕੁਲ ਪੁੱਛਦੇ ਜੀ।
ਫਿਰ
ਉਹ ਕਹਿੰਦੇ ਸਰਕਾਰ ਨੇ ਪੈਸੇ ਨਹੀਂ ਦਿੱਤੇ, ਸਾਡੇ ਕੋਲ ਪੈਸਾ ਨਹੀਂ। ਇਹ ਈਓ ਸਾਹਿਬ ਵੀ ਕਹਿੰਦੇ ਆ, ਈਓ ਸਾਹਿਬ ਕਹਿੰਦੇ ਨਹੀਂ।
ਹੁਣ ਤੱਕ ਸਰਕਾਰ ਨੇ ਕਿੰਨਾ ਪੈਸਾ, ਹੁਣ ਤੱਕ ਸਰਕਾਰ ਨੇ ਕਿੰਨਾ ਪੈਸਾ ਦਿੱਤਾ ਕਮੇਟੀ ਨੂੰ?
ਈਓ ਜਿਹੜਾ ਪੈਸਾ ਸਾਹਿਬ ਜੀ ਜੀਐਸਟੀ ਦੇ ਥਰੂ ਆਂਦਾ ਹੈਗਾ, ਉਹੀ ਪੈਸਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਐਕਸਟਰਾ ਕੋਈ ਪੇਮੈਂਟ ਨਹੀਂ ਦਿੱਤੀ ਹੈ। ਦੂਸਰੀ ਗੱਲ ਇਹ ਹੈ ਕਿ ਵਿਧਾਇਕ ਅਨਮੋਲ ਗਗਨ ਮਾਨ ਨੂੰ ਚਾਹੀਦਾ ਸੀ ਆਪਣੇ ਹਲਕੇ ਲਈ ਕੁਛ ਨਾ ਕੁਛ ਨਾ ਨਗਰ ਕੌਂਸਲ ਨੂੰ ਦਿੰਦੀ, ਤਾਂ ਹੀ ਉਹ ਉਦਘਾਟਨ ਕਰਨ ਦਾ ਵੀ ਹੱਕਦਾਰ ਸੀਗੀ।
ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਭ੍ਰਸ਼ਟ ਨੇ ਉਹਨਾਂ ਨੂੰ ਚੱਕੋ ਤੁਸੀਂ, ਅਸੀਂ ਤੁਹਾਡੇ ਨਾਲ ਹੋਵਾਂਗੇ, ਪਰ ਚੱਕੋ ਤੁਸੀਂ। ਤੁਸੀਂ ਗੱਲਾਂ ਕਰਕੇ ਰਹਿ ਜਾਂਦੇ ਹੋ।
ਹੂੰ
ਬਦਨਾਮੀ ਕਿਹਦੀ ਹੁੰਦੀ ਹੈ? ਸਾਡੀ ਹੁੰਦੀ ਹੈ। ਅਸੀਂ ਹੈ ਮੌਜੂਦਾ ਐਮਸੀ, ਲੋਕੀ ਸਾਨੂੰ ਅਪਰੋਚ ਕਰਦੇ ਆ, ਸਾਨੂੰ ਪੁੱਛਦੇ ਨਾ ਜੀ, ਅਸੀਂ ਕੀ ਕਿਹਨੂੰ ਜਵਾਬ ਦਈਏ ਜੀ?
ਹੂੰ।
ਵਿਜੀਲੈਂਸ ਦੀ ਇਨਕੁਆਇਰੀ ਚਾਹੁੰਦੇ ਹੋ ਦਿਖਾ ਕਰ
ਬਿਲਕੁਲ ਵਿਜੀਲੈਂਸ ਇਨਕੁਆਇਰੀ ਚਾਹੁੰਦੇ, ਨਿਰਪੱਖ ਇਨਕੁਆਇਰੀ ਚਾਹੁੰਦੇ। ਅਸੀਂ ਤਾਂ ਇਹ ਵੀ ਚਾਹੁੰਦੇ ਆ ਕਿ ਸੈਂਟਰ ਤੋਂ ਵੀ ਨਿਸ਼ਪਕਸ਼ ਕਮੇਟੀ ਆ ਕਰਕੇ ਇਹਦੀ ਜਾਂਚ ਕਰੇ, ਚਾਹੇ ਸੀਬੀਆਈ ਕਰੇ, ਕੋਈ ਕਰੇ, ਪੂਰੀ ਹੋਣੀ ਚਾਹੀਦੀ ਜਾਂਚ ਜੀ।
ਜਿਹੜੇ ਕਰਪਟ ਨੇ ਉਹ ਫੜੇ ਜਾਣ ਬੰਦੇ।
ਅਸੀਂ ਮੰਗ ਕਰਦੇ ਪੁਰਜੋਰ।
ਧਿਆਨ ਜੀ, ਅ, ਤੁਹਾਡੇ ਧਰਮ ਪਤਨੀ ਨਗਰ ਕੌਂਸਲ ਪ੍ਰਧਾਨ ਨੇ ਬਲਵਿੰਦਰ ਕੌਰ ਦੱਸਿਆ ਜੀ ਕਿ ਉਹਨਾਂ ਦੀ ਤਬੀਅਤ ਖਰਾਬ ਹੋਣ ਕਾਰਨ ਤੁਹਾਡੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਤਾਂ ਪ੍ਰਮੋਦ ਐਮ ਸੀ ਜੋ ਵਾਰਡ ਨੰਬਰ ਅਠਾਰਾਂ ਦੇ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਮੇਰਾ ਇੱਕ ਕੰਮ ਸ਼ੁਰੂ ਹੋਇਆ ਸੀ, ਜੋ ਪਾਸ ਹੋਇਆ ਸੀ, ਸਾਰਾ ਕੁਛ ਸੀ, ਤੁਸੀਂ ਉਦਘਾਟਨ ਵੀ ਨਾਲ ਹੋ ਕੇ ਨੀਂਹ ਪੱਥਰ ਰਖਵਾਇਆ ਸੀ, ਪਰ ਉਹ ਕੰਮ ਅਧੂਰਾ ਪਿਆ। ਕਹਿੰਦੇ ਬਿੱਲ ਉਹਨਾਂ ਦੇ ਪਾਸ ਹੋ ਗਏ, ਕਿ ਇਸ ਤਰੀਕੇ ਦਾ ਮੈਨੂੰ ਪਤਾ ਲੱਗਿਆ। ਇਹ ਇਲਜ਼ਾਮ ਲਾਏ ਨੇ ਜੀ ਪਹਿਲੇ ਤਾਂ।
ਵੀਰ ਜੀ, ਇਹ ਸਰੋਸਰੀ ਝੂਠ ਹੈ। ਜਿਹੜਾ ਕੰਮ ਹੈਗਾ ਉਹ ਸੰਧੂ ਠੇਕੇਦਾਰ ਕੋਲ ਸੀਗਾ। ਜਿੰਨੇ ਦਾ ਉਹ ਕੰਮ ਸੀਗਾ ਸੰਧੂ ਠੇਕੇਦਾਰ ਨੇ ਕਰਤਾ। ਉਸ ਤੋਂ ਬਾਅਦ ਪੱਚੀ ਲੱਖ ਰੁਪਏ ਦਾ ਕੰਮ ਹੈ ਜਿਹੜਾ ਪ੍ਰਮੋਦ ਐਮ ਸੀ ਨੇ ਮੇਰੇ ਸਾਹਮਣੇ ਬੁਲਵਾ ਲਓ ਉਸਨੂੰ, ਪੱਚੀ ਲੱਖ ਰੁਪਏ ਦਾ ਕੰਮ ਹੈ ਜਿਹੜਾ ਉਹਦੇ ਵਾਰਡ 'ਚ ਉਹ ਕਰਿਆ। ਬਾਕੀ ਜਿਹੜੇ ਕੰਮ ਨਾ ਹੋਣ ਵਾਲੀ ਗੱਲ ਕਰ ਰਹੇ ਆ, ਪਾਸ ਹੋਣ ਵਾਲੀ ਗੱਲ ਕਰ ਰਹੇ, ਸਭ ਤੋਂ ਵੱਡੇ ਕਸੂਰਵਾਰ ਨੇ। ਦੋ ਸਾਲ ਇਹਨਾਂ ਲੋਕਾਂ ਨੇ ਇਕੱਠੇ ਹੋ ਕੇ, ਪਹਿਲਾਂ ਜਗਮੋਹਨ ਸਿੰਘ ਕੰਗ ਨਾਲ ਸਾਰੇ ਐਮ ਸੀਆਂ ਨੂੰ ਇਕੱਠੇ ਹੋ ਗਏ ਜਿਹੜੇ ਸਾਡੇ ਵਿਰੁੱਧ ਸੀਗੇ, ਇਹ ਕੰਮ ਪਾਸ ਨਹੀਂ ਹੋਣ ਦਿੰਦੇ ਸੀਗੇ। ਦੋ ਸਾਲ ਇਹਨੇ ਲੋਕਾਂ ਦੇ ਕੰਮ ਪਾਸ ਨਹੀਂ ਹੋਣ ਹੋਣ ਦਿੱਤੇ।
ਦੋ ਸਾਲ ਬਾਅਦ ਜਾ ਕੇ ਅਸੀਂ ਕੰਮ ਸਟਾਰਟ ਕਰਾਏ ਆ ਨਵੇਂ ਗਰਾਊਂਡ ਦੇ, ਚੌਦਾਂ ਟਿਊਬਵੈੱਲ ਲਵਾ ਚੁੱਕੇ ਹਾਂ, ਠੀਕ ਹੈ ਜੀ। ਅੱਸੀ ਪਚਾਸੀ ਪਰਸੈਂਟ ਤੋਂ ਵੱਧ ਜਿਹੜੇ ਕੰਮ ਹੈ ਨਵਾਂ ਗਰਾਊਂਡ 'ਚ ਹੋ ਚੁੱਕੇ ਨੇ ਇਸ ਟਾਈਮ। ਸਰਕਾਰ ਵੱਲੋਂ ਸਾਨੂੰ ਕੋਈ ਪੈਸਾ ਨਹੀਂ ਆਇਆ। ਸਾਡੇ ਪ੍ਰਤੀ ਜੋ ਵੀ ਇੱਥੇ ਮੈਡਮ ਅਨਮੋਲ ਗਗਨ ਮਾਨ ਆਈ ਸੀਗੀ।
ਇੱਕ ਇੱਕ ਮਿੰਟ। ਤੇ ਦੂਜਾ ਇੱਕ ਕਰੋੜ ਰੁਪਏ ਦੱਸੇ ਰਹੇ ਕਿ ਢੱਕਣ ਮੁਰੰਮਤ ਜਿਹੜੀ ਹੈ ਨਵਾਂ ਗਰਾਊਂਡ ਉਸ ਵਾਸਤੇ ਪਾਸ ਹੋਏ ਸੀ ਬਿੱਲ, ਪਰ ਉਹ ਵੀ ਕੰਮ ਦੱਸਿਆ ਕਿ ਕਿਤੇ ਨਹੀਂ ਦਿਸ ਰਿਹਾ ਗਲੀਆਂ 'ਚ ਹੋਰ।
ਢੱਕਣ ਜਿਹੜੇ ਪਾਸ ਹੋਏ ਵੀਰ ਜੀ, ਤਿੰਨ ਸਾਲ ਤੋਂ ਜਿਹੜੀ ਗੱਲ ਕਰਦੇ ਪਏ ਆ, ਜਿਹੜੇ ਜਿਹੜੇ ਵਾਰਡ ਦੇ ਕੰਮ ਪਾਸ ਹੁੰਦੇ ਆ, ਉਹ ਉਹ ਹਰ ਇੱਕ ਇਕੱਲੇ ਇਕੱਲੇ ਠੇਕੇਦਾਰ ਨੂੰ ਕੰਮ ਪਾਸ ਹੋਏ ਸੀਗੇ। ਇੱਥੇ ਨਵੇਂ ਗਰਾਊਂਡ 'ਚ ਕੀ ਆ, ਗਲੀਆਂ ਛੋਟੀਆਂ ਨੇ, ਛੋਟੀਆਂ ਗਲੀਆਂ ਹੋਣ ਕਰਕੇ ਜਦੋਂ ਵੀ ਢੱਕਣ ਰੱਖਦੇ ਆ, ਢੱਕਣ ਰੱਖਣ ਤੋਂ ਬਾਅਦ ਜਦੋਂ ਕੋਈ ਭਾਰੀ ਟਰੈਲੀ ਗਏ, ਕੋਈ ਟਿੱਪਰ ਆਉਂਦਾ, ਉਹ ਟੁੱਟ ਜਾਂਦਾ, ਉਹ ਦੁਬਾਰਾ ਫੇਰ ਉਸੇ ਤਰ੍ਹਾਂ ਫੇਰ ਦੁਬਾਰਾ ਉਹੀ ਦਿੱਕਤ ਆ ਜਾਂਦੀ ਹੈ। ਇਸ ਵਜ੍ਹਾ ਕਰਕੇ ਜਦੋਂ ਪਹਿਲਾਂ ਕੋਈ ਦਿੱਕਤ ਆਈ ਸੀ ਉਸ ਟਾਈਮ ਬੋਲਦੇ, ਅੱਜ ਬੋਲਣ ਦਾ ਕਿਆ ਮਤਲਬ ਹੈ?
ਅੱਛਾ, ਨਵੇਂ ਕੰਮ ਕਹਿੰਦੇ ਕਿ ਹੋਰ ਵੀ ਪਾਸ ਹੋਏ, ਪਰ ਉਹ ਵੀ ਮੇਰੇ ਕੰਮ ਸ਼ੁਰੂ ਨਹੀਂ ਕਰਵਾਏ ਜਾ ਰਹੇ ਜੀ।
ਨਵੇਂ ਕੰਮ ਪਾਸ ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਵੀ ਦੋ ਸਾਲ ਇਹਨਾਂ ਨੇ ਕੰਮ ਨਹੀਂ ਹੋਣ ਦਿੱਤੇ, ਠੀਕ ਹੈ।
ਹੂੰ।
ਸਰਕਾਰ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਹੁਣ ਪਹਿਲਾਂ ਮੈਂ ਜਿਹੜੇ ਆਪਣੇ ਐਮ ਸੀ ਹੈਗੇ ਆ, ਪਹਿਲਾਂ ਉਹਨਾਂ ਦਾ ਕੰਮ ਕਰ ਕਰਕੇ ਉਹਨਾਂ ਦਾ ਕੰਮ ਪੰਜ ਛੇ ਜਗ੍ਹਾ ਕੰਮ ਚੱਲਦੇ ਪਏ ਆ, ਜਦੋਂ ਉਹਨਾਂ ਦੇ ਕੰਪਲੀਟ ਹੋ ਜਾਣਗੇ ਉਸ ਤੋਂ ਬਾਅਦ ਬਾਕੀ ਬੰਦਿਆਂ ਦੇ ਵੀ ਕੰਮ ਕਰਾਂਗੇ।